ਆ ਕੁੜਤਾ ਪਜਾਮਾ ਆ ਮੇਰੇ ਮੁੰਡੇ ਨੂੰ ਤਾਂ ਵੈਸੇ ਨਹੀਂ ਪਸੰਦ ਆਉਣਾ ਕੁੜਤਾ ਪਜਾਮਾ। ਮੈਂ ਕਿਹਾ ਕੋਈ ਪੈਂਟ ਕੋਟ ਲਾ ਕੇ ਲਿਆਊਗੀ, ਕਮ ਸੇ ਕਮ ਤਾਂ ਰੈਡੀਮੇਡ ਸੂਟ ਲਾ ਲਿਆਉਣੀ ਆ। ਹੈਂ, ਆ ਇਹਦਾ ਸੂਟ, ਇਹਦਾ ਸੂਟ ਵੀ ਕਿਸ ਤਰ੍ਹਾਂ ਦਾ ਲਿਆਈ? ਮੈਨੂੰ ਤਾਂ ਲੱਗਦਾ ਬੈੱਡ ਬੁੱਡ ਤੇ ਕੱਢ ਲਿਆਈ ਆ। ਆ ਡੱਬੇ ਆ, ਡੱਬੇ ਤੇ ਵੈਸੇ ਨਹੀਂ ਸਾਡੇ ਕਿਸੇ ਨੇ ਖਾਣੇ। ਇਹ ਤਾਂ ਮੈਂ ਕਹਿੰਦੀ ਤੂੰ ਲੈ ਹੀ ਜਾਈ, ਤੁਹਾਡੇ ਬੱਚੇ ਖਾ ਲੈਣਗੇ, ਸਾਡੇ ਪਏ ਹੀ ਰਹਿਣੇ ਫਰਿੱਜ 'ਚ। ਕੀ ਆ, ਚਾਂਦੀ ਦੀਆਂ ਪੰਜਾਬਾਂ ਲਿਆਂਦੀਆਂ? ਉਹ ਦੂਜੀ ਦੇ ਵੇਖ ਕਿੰਨਾ ਕੁਛ ਆਇਆ, ਪੂਰਾ ਆਟੋ ਭਰ ਕੇ ਆਇਆ ਸੀ ਉਹਦਾ ਸਮਾਨ ਦਾ। ਤੇ ਸੋਨੇ ਦਾ ਸਮਾਨ ਦੇ ਕੇ ਗਈ ਉਹਦੀ ਮਾਂ, ਸੋਨੇ ਦਾ ਸੈੱਟ ਦੇ ਕੇ ਗਈ ਆ, ਵਿਖਾਵਾਂ ਤੈਨੂੰ? ਢਾਈਆਂ ਤੋਲਿਆਂ ਦਾ ਸੈੱਟ ਆ। ਵਾਕਿਆ ਕਹਿੰਦੇ ਮਾਵਾਂ ਨਾਲ ਹੀ ਚੀਜ਼ਾਂ ਆਉਂਦੀਆਂ, ਮਾਵਾਂ ਹੋਣ ਤੇ ਫੇਰ ਹੀ ਆ, ਭਰਜਾਈਆਂ ਕਿੱਥੋਂ ਲੈ ਕੇ ਆਉਂਦੀਆਂ। ਪਰ ਤੇਰਾ ਵੀ ਨੀ ਕਸੂਰ, ਤੈਨੂੰ ਦੱਸਿਆ ਹੀ ਨਹੀਂ ਕਿਸੇ ਨੇ। ਕਮ ਸੇ ਕਮ ਫੋਨ ਲਾ ਕੇ ਪੁੱਛ ਲੈਣੀ ਤਾਂ ਮੈਂ ਤੈਨੂੰ ਦੱਸ ਹੀ ਦਿੰਦੀ ਵੀ ਕੀ ਲੈ ਕੇ ਆਉਣਾ ਤੇ ਕੀ ਨਹੀਂ ਲੈ ਕੇ ਆਉਣਾ।
ਮਾਸੀ ਜੀ, ਆਹ ਕਾਰਡ ਤੁਹਾਡਾ।
ਹੁਣ ਇਹ ਚ ਕੀ ਪਾਇਆ ਕਾਰਡ ਚ?